सभिया सभु कुझु ए अप ਗੱਲ ਕਰਾਂਗੇ ਜੀ ਪਿੰਡ ਵਾਸੀਆਂ ਦੇ ਨਾਲ ਇਹਨਾਂ ਕੋਈ ਨਾ ਪਿੰਡ ਦਾ ਨਾਮ ਪੁੱਛਾਂਗੇ ਔਰ ਜਿਹੜਾ ਨੇ ਲੰਗਰ ਲਾਇਆ ਹੋਇਆ ਠੰਡੇ ਮਿੱਠੇ ਜਲਦੀ ਸ਼ਬੀਨ ਲਾਈ ਹੋਈ ਆ ਆ ਮੈਂ ਦਿਖਾ ਦਿੰਨਾ ਕਿ ਸੇਵਾਦਾਰ ਪਹੁੰਚੇ ਹੋਏ ਨੇ ਔਰ ਛੋਟੇ ਛੋਟੇ ਸੇਵਾਦਾਰ ਵੀ ਇੱਥੇ ਨੇ ਕੁਲਫੀ ਦਾ ਲੰਗਰ ਵੀ ਲਾਇਆ ਹੋਇਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜੀ ਜਿਹੜਾ ਲੰਗਰ ਲਾਇਆ ਹੋਇਆ ਇਸ ਵਕਤ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਬਾਬਾ ਜੀ ਆ ਜਿਹੜਾ ਲੰਗਰ ਲਾਇਆ ਕਿੰਨੇ ਸਾਲ ਤੋਂ ਲੰਗਰ ਲਾ ਰਹੇ ਹੋ ਇਹ ਕਾਫੀ ਜੇ ਤੋ 40 ਸਾਲ ਹੋ ਗਿਆ ਲੱਗਦਾ 4 ਸਾਲ ਤੋਂ ਲਗਾਤਾਰ ਲਾ ਰਹੇ ਹੋ ਤਾਂ ਬ ਸੰਯੋਗ ਨਾਲ ਪਿੰਡ ਦੇ ਸੰਯੋਗ ਨਾਲ ਸਾਰੇ ਨਗਰ ਦੇ ਲੋਕਾਂ ਨਾਲ ਵਗਰਾ ਮਿਲਿਆ ਜੀ ਇਹ ਹੁਣ ਉਹ ਅੰਕੇ ਲੱਗਦਾ ਬਹੁਤ ਵਧੀਆ ਸਾਰਾ ਨਗਰ ਸੰਸਾਰ ਦਿੱਤਾ ਜੀ ਠੀਕ ਹੈ ਕਿੰਨੇ ਸਾਲ ਤੋਂ ਨਗਰ ਲਾ ਰਹੇ ਹੋ 4-70 4 ਸਾਲ ਹੋ ਗਿਆ ਲੱਗਦਾ 4 ਸਾਲ ਤੋਂ ਲਗਾਤਾਰ ਲਾ ਰਹੇ ਹੋ ਤਾਂ ਬੱਚੇ ਨਾਲ ਮਲੇ ਸਾਰੇ ਸੰਯੋਗ ਨਾਲ ਪਿੰਡ ਦੇ ਸੰਯੋਗ ਨਾਲ ਸਾਰੇ ਨਗਰ ਦੇ ਲੋਕਾਂ ਨਾਲ ਵਗਰਾ ਮਿਲਿਆ ਜੀ ਇਹ ਹੁਣ ਉਹ ਅੰਕੇ ਲੱਗਦਾ ਬਹੁਤ ਵਧੀਆ ਸਾਰਾ ਨਗਰ ਸੰਸਾਰ ਦਿੱਤਾ ਜੀ ਠੀਕ ਹੈ अच्छा फितूर जी मीराकोट तो ते मीराकोट जी मीराकोट काफी दूर ਪੈਦਾ ਇੱਥੇ ਸੇਵਾ ਕਰਨ ਪਹੁੰਚਿਆ ਜੀ ਇੱਥੇ ਅੱਧੀ ਜ਼ਮੀਨ ਹੈ ਜੀ ਇੱਥੇ ਸੇਵਾ ਕਰਨ ਵਾਸਤੇ ਕਹਿੰਦੇ ਅਜੇ 10 ਟੱਕਰ ਲੰਬੇ ਆ ਸੇਵਾਦਾਰ ਇਹਨਾਂ ਨੂੰ ਹੋ ਗਿਆ 4-5 ਸਾਲ ਮੈਂ ਆ ਪਹਿਲੇ ਲੰਗਰ ਤੇ ਦੀ ਐ ਤਾਂ ਆ ਅੱਛਾ ਤੇ ਇਹ ਲੰਗਰ ਸਿਰ ਪਿੰਡ ਦੇ ਸਹਿਯੋਗ ਨਾਲ ਲੱਗਦਾ ਕੋਈ ਐਨਆਰਆਈ ਭਰਾਵਾਂ ਦਾ ਯਾਰ ਹੋ ਸਕਦਾ ਦੂਜੀ ਤੀਜੀ ਨਹੀਂ ਜੀ ਇਹ ਪਿੰਡ ਦੇ ਸਹਿਯੋਗ ਨਾਲ ਆਉਂਦੇ ਦੀ ਭਰਾ ਜੇ ਕਦੇ ਕਰਦੇ ਦਵਾ ਕਰਦੇ ਕਰਦੇ ਠੀਕ ਹੈ ਤੇ ਅੱਜ ਕਿਹੜੀ ਕਿਹੜੀ ਜੀ ਦਾ ਲੰਗਰ ਲਾਇਆ ਗਿਆ ਸੀਗਾ ਅੱਜ ਇੱਥੇ ਲੰਗਰ ਲਾਇਆ ਗਿਆ ਕੜੀ ਚੋਲ ਦਾ ਜੀ ਅੱਛਾ ਜੀ ਕਲਰ ਮਿੱਠਾ ਜਲਦੀ ਜੀ ਗੁਰੂ ਸਿੰਘ ਦਾ ਲੰਗਰ ਜੀ ਆਈਸਕ੍ਰੀਮ ਦਾ ਲੰਗਰ ਜੀ ਤੁਸੀਂ ਬੋਲੋ ਜੀ ਇੱਕ ਵਾਰੀ ਤੁਸੀਂ ਰਿਪੀਟ ਕਰੋ ਕੀ ਕੀ ਕਰਨਾ ਚਾਹੁੰਦੇ ਹੋ ਅੱਜ ਉਹ ਕਈ ਐਸ਼ੀ ਲੰਗਰ ਰਿਹਾ ਜੀ ਦੁਸਰੇ ਲੰਗਰ ਰਿਹਾ ਜੀ ਅਤੇ ਜਾਂਦਾ ਰਿਹਾ ਜੀ ਅੱਛਾ ਜੀ ਤੇ ਨਾਲ ਲੈ ਜੀ ਆਈਸਕ੍ਰੀਮ ਲੈ ਆ ਜੀ ਅੱਛਾ ਤੇ ਹੁਣ तकरीबन ਇਸ ਵੇਲੇ 5:30 ਦਾ ਟਾਈਮ ਹੋ ਗਿਆ ਤੇ ਕਿੰਨੇ ਵੇ ਸ਼ੁਰੂ ਕੀਤਾ ਸੀ ਲੰਗਰ ਜੀ ਬੰਦੀ ਸੀ 8 ਵਜੇ ਮਿਲਦੀ ਸੀ ਤੇ ਹਜੇ ਤੱਕ ਚੱਲੁੰਦੀ ਆ ਹਜੇ ਤਾਂ ਕੁਲਫੀਆਂ ਫੜੀਆਂ ਹੋਈਆਂ ਕੁਲਫੀਆਂ ਦਿਖਾਈ ਪਰ ਤਾਂ ਕਰੀ ਮੜੀਆਂ ਕਿਆ ਕੀ ਬਾਤ ਹੈ ਜੀ ਮਤਲਬ ਆਪਾਂ ਰੋਗ ਰਗਾ ਕੇ ਹਰਿਆਂ ਨੂੰ ਕੁਲਫੀਆਂ ਵਟੀਆਂ ਜਾ ਰਹੀਆਂ ਜੀ ਬਹੁਤ ਮਿਹਰਬਾਨੀ ਪਰਿਵਾਰ ਸਾਹਿਬ ਇੱਥੇ ਪਹੁੰਚੇ ਆ ਜੀ ਸਾਡੇ ਹਮਤਮਾਂ ਪਹੁੰਚਿਆ ਜੀ ਹਾਦੀਏ ਸੇਵਾ ਨੂੰ ਚਾਰ ਚੈਨਲ ਆਉਣ ਵਾਸਤੇ ਜੀ ਪਹੁੰਚਿਆ ਜੀ ਬਹੁਤ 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 ਪਾਣੀ ਦੀ ਤਰਫ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ